ਮੇਰਾ ਨਾਮ ਐਡਵੋਕੇਟ ਧਰਮਿੰਦਰ ਦਾਦਰਾ ਤੇ Hoshiarpur ਮੈਂ ਪ੍ਰੈਕਟਿਸ ਕਰਦਾ ਤੇ ਮੈਂ ਸਮੂਹ ਪਾਰਟੀ ਦਾ ਸਰਦਾਰ avatar singh karimpuri ਜੀ ਦਾ, ਭੈਣ ਕੁਮਾਰੀ ਮਾਇਆਵਤੀ ਜੀ ਦਾ ਤੇ ਸਾਹਿਬ ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਦੇ ਮਿਸ਼ਨ ਨਾਲ ਜੁੜੇ ਹੋਏ ਹਰ ਵਿਅਕਤੀ ਬਾਬਾ ਸਾਹਿਬ ਅੰਬੇਡਕਰ ਜੀ ਦਾ, ਗੁਰੂ ਰਵਿਦਾਸ ਮਹਾਰਾਜ ਤੋਂ ਆਸ਼ੀਰਵਾਦ ਲੈ ਕੇ ਅੱਜ ਦੇ ਜੋ ਮੇਰੀ ਅਪਾਇੰਟਮੈਂਟ ਕੀਤੀ ਗਈ ਹੈ ਬਤੌਰ ਜਨਰਲ ਸੈਕਟਰੀ ਜ਼ਿਲ੍ਹੇ ਦਾ Hoshiarpur ਦਾ, ਤੇ ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਤੇ ਹਾਈ ਕਮਾਂਡ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਹਾਂ। ਤੇ ਮੈਂ ਇਹ ਜ਼ਰੂਰ ਆਸ਼ਵਾਸਨ ਦਵਾਉਂਦਾ ਹਾਂ ਕਿ ਜੋ ਮਿਸ਼ਨ ਨੂੰ ਅੱਗੇ ਵਧਾਉਣ ਲਈ bahujan samaj party ਦੇ ਜਿਹੜੇ ਬਾਨੀ ਹੈਗੇ ਆ, ਜੋ ਸੁਪਨੇ ਹੈਗੇ ਆ, ਮੈਂ ਉਹਨੂੰ ਪੂਰੇ ਕਰਨ ਲਈ ਮਿਸ਼ਨ ਨੂੰ ਦਿਨ ਰਾਤ ਇੱਕ ਕਰਕੇ ਅੱਗੇ ਵਧਾਊਂਗਾ।
ਭਾਜੀ, ਜ਼ਿਲ੍ਹਾ ਜਨਰਲ ਸਕੱਤਰ ਦੀ ਜਿਹੜੀ ਜ਼ਿੰਮੇਵਾਰੀ ਬੜੀ ਵੱਡੀ ਹੁੰਦੀ ਆ, ਤਾਂ ਪੂਰਾ ਜ਼ਿਲ੍ਹਾ ਜਿਹੜਾ ਹੈਗਾ ਵਾ ਤੁਹਾਨੂੰ ਦੇਖਣਾ ਪੈਣਾ, ਤੇ ਕਿਸ ਤਰ੍ਹਾਂ ਦੀਆਂ ਆਉਣ ਵਾਲੇ ਸਮੇਂ 'ਚ ਤੁਹਾਡੇ ਵੱਲੋਂ ਜਿਹੜੀਆਂ ਸੇਵਾਵਾਂ ਦੇਖਣ ਨੂੰ ਮਿਲਣਗੀਆਂ?
ਦੇਖੋ, ਵੈਸੇ ਤਾਂ ਕੋਈ ਮੈਨੂੰ ਐਡੀ ਵੱਡੀ ਪ੍ਰੋਬਲਮ ਨਹੀਂ ਹੈ ਕਿਉਂਕਿ ਮੇਰੇ ਖੂਨ ਦੇ ਵਿੱਚ ਇਹ ਆ, ਸਾਡੀ ਥਰਡ ਜਨਰੇਸ਼ਨ ਹੈ ਜਿਹੜੀ ਅੰਬੇਡਕਰੀ ਮਿਸ਼ਨ ਵਾਲੀ ਹੈ। ਤੇ ਮੈਂ ਪਹਿਲਾਂ ਵੀ bahujan samaj party ਲਈ ਮਤਲਬ ਬਿਨਾਂ ਅਹੁਦੇ ਤੋਂ ਕੰਮ ਕਰਦਾ ਰਿਹਾ ਤੇ ਮੈਂ ਵਾਕਫ ਹਾਂ, ਹਰ ਹਲਕੇ ਦਾ ਵਾਕਫ ਹਾਂ। ਆਪਾਂ ਬੂਥ ਲੈਵਲ ਤੋਂ ਲੈ ਕੇ ਇੱਥੇ ਤੱਕ ਜੇ ਮੈਂ ਪਹੁੰਚਿਆ ਤੇ ਉਹ ਸਾਹਿਬ ਦੇ ਮਿਸ਼ਨ ਨਾਲ ਬਾਬਾ ਸਾਹਿਬ ਨੂੰ ਯਾਦ ਕਰਦੇ ਹਾਂ ਅਸੀਂ ਦਿਨ ਰਾਤ, ਸਵੇਰੇ ਸ਼ਾਮ ਉਹਨਾਂ ਨੂੰ ਪੜ੍ਹਦੇ ਵੀ ਹਾਂ ਤੇ ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਪਾਰਟ ਬਣਾਇਆ ਹੈ, ਉਹਨੂੰ ਲਾਗੂ ਕਰਦੇ ਹਾਂ।
ਜੀ, ਜੇ ਆਪਾਂ ਗੱਲ ਕਰੀਏ ਭਾਜੀ, ਬਹੁਤੇ ਲੋਕ ਜਿਹੜੇ ਆ ਬਸਪਾ ਦੇ ਵਿੱਚ ਜਿਹੜੇ ਆ ਕੁਝ ਨਾ ਕੁਝ ਕਮਾਉਣ ਵਾਸਤੇ, ਕੁਝ ਲਾਲਚ ਨੂੰ ਜਾਂ ਕਿਸੇ ਤਰ੍ਹਾਂ ਨਾਲ ਆਉਂਦੇ ਆ, ਕਿਉਂਕਿ ਆਪਾਂ ਪਿਛਲੇ ਸਮੇਂ ਦੇ ਵਿੱਚ ਝਾਤ ਮਾਰੀਏ ਤਾਂ ਬਹੁਤੇ ਲੀਡਰ ਜਿਹੜੇ ਆ ਬਸਪਾ ਦੇ ਵਿੱਚੋਂ ਟ੍ਰੇਨਿੰਗ ਲੈ ਕੇ ਜਿਹੜੇ ਆ ਦੂਜੀਆਂ ਪਾਰਟੀਆਂ ਦੇ ਵਿੱਚ ਚਲੇ ਗਏ। ਕਿਤੇ ਇੱਦਾਂ ਤਾਂ ਨਹੀਂ ਹੋਏਗਾ ਕਿ ਧਰਮਿੰਦਰ ਦਾਦਰਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਬੇਸ ਬਣਾ ਕੇ ਜਿਹੜਾ ਕਿਸੇ ਹੋਰ ਪਾਰਟੀ ਦੇ ਵਿੱਚ ਜਾਣ ਦਾ ਕੋਸ਼ਿਸ਼ ਕਰੇਗਾ ਜੀ?
ਵੈਸੇ ਤਾਂ ਇਹ ਪਾਰਟੀ ਘੱਟ ਆ, ਮੂਵਮੈਂਟ ਜ਼ਿਆਦਾ ਆ। ਮੈਂ ਤਾਂ ਮੂਵਮੈਂਟ ਦੇ ਨਾਲ ਜੁੜਿਆ ਆ। guru ravidass ji maharaj ਦੀ, dr ambedkar ji, ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਦੀ, ਭੈਣ ਕੁਮਾਰੀ ਮਾਇਆਵਤੀ ਜੀ ਦੀ, ਇਹਨਾਂ ਦੇ ਰਾਜ ਭਾਗ ਦੇ ਵਿੱਚ ਜੋ ਵੀ ਇਨੀ ਕਰਕੇ ਵੀ ਦਿਖਾਇਆ ਤੇ ਜੋ ਲੋਕਾਂ ਦੇ ਵਿੱਚ ਲੈ ਕੇ ਜਾਂਦੇ ਆ ਉਹਦੇ ਨਾਲ ਜੁੜਿਆ ਆ। ਤੇ ਰਹੀ ਗੱਲ ਲੀਡਰਾਂ ਦੀ, ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਕਹਿੰਦੇ ਹੁੰਦੇ ਸੀਗੇ ਮੈਂ ਨਾ ਵਿਕਣ ਵਾਲਾ ਸਮਾਜ ਬਣਾਉਣਾ ਆ, ਤੇ ਅਸੀਂ ਵੀ ਉਹਦੇ ਅੰਗ ਹੈਗੇ ਆ। ਤੇ ਮੇਰੀ ਵੀ ਇਹੀ ਕੋਸ਼ਿਸ਼ ਰਹੇਗੀ ਕਿ ਜੋ ਸਾਹਿਬ ਦਾ ਮਿਸ਼ਨ ਹੈਗਾ ਉਹਨੂੰ ਆਪਾਂ ਜਨ ਜਨ ਤੱਕ ਪਹੁੰਚਾਈਏ ਤਾਂ ਕਿ ਸਾਡਾ ਮੁਲਕ, ਸਾਡਾ ਪੰਜਾਬ ਅੱਗੇ ਵਧੇ, ਦੁਨੀਆ ਦੇ ਇੱਕ ਟੌਪ ਮੋਸਟ ਕੰਟਰੀਜ਼ ਦੇ ਵਿੱਚ ਆਵੇ।
ਅੱਛਾ ਜੀ, ਤੇ ਜਿਹੜੇ ਲੋਕ ਜਿਹੜੇ ਅੱਜ ਬਸਪਾ ਨੂੰ ਮਾੜਾ ਚੰਗਾ ਬੋਲਦੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਇੱਕ ਕਿਸੇ ਸਿਆਣੇ ਨੇ ਕਿਹਾ, ਕਹਿੰਦਾ ਇਨਸਾਨ ਬੁਰਾ ਨਹੀਂ ਹੁੰਦਾ, ਵਕਤ ਬੁਰਾ ਹੁੰਦਾ ਹੈ। ਤੇ ਕੋਈ ਗੱਲ ਨਹੀਂ, ਉਹਨਾਂ ਲਈ ਲੱਗਦਾ ਵੀ ਵਕਤ ਬੁਰਾ ਹੈ, ਪਰ ਪਾਰਟੀ ਨੂੰ ਇਹ ਲੱਗਿਆ ਤਾਂ ਹੀ ਮੈਨੂੰ ਇੱਥੇ ਜਨਰਲ ਸੈਕਟਰੀ ਲਾਇਆ। ਤੇ ਬਸਪਾ ਦਾ ਇੱਕ ਛੋਟਾ ਵਰਕਰ ਤੋਂ ਲੈ ਕੇ ਵੱਡੇ ਲੀਡਰ ਜਿਹੜੇ ਉਹ ਜਾਣਦੇ ਆ ਵੀ ਦਾਦਰਾ ਕੌਣ ਆ, ਕੀ ਆ ਤੇ ਕਿੱਦਾਂ ਦਾ ਸ਼ਖਸ ਹੈਗਾ ਆ। ਤੇ ਮੈਂ ਆਪਣੀ ਪੂਰੀ ਤਨੋਂ ਮਨੋਂ ਧਨੋਂ ਮਿਹਨਤ ਕਰੂੰਗਾ ਤੇ ਬਸਪਾ ਦੀ ਜਿਹੜੀ ਮੂਵਮੈਂਟ ਹੈਗੀ ਆ, ਅੱਜ ਵੀ ਬਸਪਾ ਦੇ ਆਪਾਂ ਲੋਕਾਂ ਨਾਲ ਮਿਲਦੇ ਆ ਤੇ ਉਹ ਬਸਪਾ ਦਾ ਨਾਮ ਲੈਂਦੇ ਆ। ਸਿਰਫ ਚੰਗਿਆਰੀ ਸਾਰਿਆਂ 'ਚ ਹੈਗੀ ਆ, ਥੋੜ੍ਹੀ ਜਿਹੀ ਹਵਾ ਦੇਣ ਦੀ ਲੋੜ ਆ। ਆਪਾਂ ਰਲ ਮਿਲ ਕੇ ਇਹਨੂੰ ਇੱਕ ਸ਼ੋਲਾ ਬਣਾਵਾਂਗੇ ਤੇ ਸੱਤਾ ਲਵਾਂਗੇ।
2027 ਦੀ ਜਿਹੜੀ ਇਹ ਲਹਿਰ, ਜਿਹੜੀ 2027 ਦੀਆਂ ਚੋਣਾਂ, ਉਹਦੇ ਵਿੱਚ ਜਿਹੜਾ ਕਿਸ ਤਰ੍ਹਾਂ ਨਾਲ ਲਾਮਬੰਦੀ ਕਰੋਗੇ ਭਾਈ ਵਰਕਰਾਂ ਨੂੰ ਨਾਲ ਲੈ ਕੇ?
ਦੇਖੋ ਜੀ, ਪੰਜਾਬ ਦੇ ਵਿੱਚ ਭੈਣ ਕੁਮਾਰੀ ਮਾਇਆਵਤੀ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸਾਡੇ ਡਾਕਟਰ avatar singh karimpuri ਜੀ ਨੇ ਪਿਛਲੇ ਸਾਲ ਤੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਹਾੜੇ ਤੋਂ ਇੱਕ ਸੰਕਲਪ ਲੈ ਕੇ bahujan samaj party ਚੱਲੀ ਆ, ਪੰਜਾਬ ਸੰਭਾਲੋ ਮੁਹਿੰਮ। ਕਿਉਂਕਿ ਅਸੀਂ ਅੱਜ ਤੱਕ 3.5 ਸਾਲ ਹੋ ਗਏ ਆ ਤੇ ਆਮ ਆਦਮੀ ਪਾਰਟੀ ਨੂੰ, ਇਹਨੂੰ ਵੀ ਦੇਖ ਲਿਆ। ਇਸ ਤੋਂ ਪਹਿਲਾਂ ਕਾਂਗਰਸ ਸੀਗੀ, ਉਹ ਵੀ ਕਈ ਵਾਰੀ ਸੱਤਾ ਤੇ ਆ ਚੁੱਕੀ ਆ। ਉਸ ਤੋਂ ਪਹਿਲਾਂ ਅਕਾਲੀ ਬੀਜੇਪੀ ਵੀ ਰਹਿ ਚੁੱਕੇ ਆ। ਵੱਖ-ਵੱਖ ਸਮੇਂ ਤੇ ਸਾਡੇ ਸਾਹਮਣੇ ਰੰਗ ਬਦਲ ਕੇ, ਭੇਸ ਬਦਲ ਕੇ ਆਉਂਦੇ ਆ। ਤੇ ਜੋ ਬਸਪਾ ਦੇ ਇਸ ਵੇਲੇ ਏਜੰਡੇ ਹੈਗੇ ਆ, ਨਸ਼ਾ ਮੁਕਤ ਬਣਾਉਣਾ ਪੰਜਾਬ ਨੂੰ, ਖੁਸ਼ਹਾਲ ਬਣਾਉਣਾ ਪੰਜਾਬ ਦੇ ਜਿਹੜੇ ਆ ਲੱਖ ਬੰਦਾ ਜਿਹੜਾ ਆ ਬਾਹਰਲੇ ਵਿਦੇਸ਼ਾਂ ਦੇ ਵਿੱਚ ਜਾ ਕੇ ਉਹ ਜੇਲ੍ਹਾਂ 'ਚ ਡੱਕ ਹੋਇਆ ਆ। ਪੰਜਾਬ ਦੀ ਜਵਾਨੀ ਜਿਹੜੀ ਆ ਉਹਨੂੰ ਬਚਾਉਣ ਲਈ ਕਿਸੇ ਵੀ ਪਾਰਟੀ ਨੇ ਕੋਈ ਵੀ ਅਹਿਮ ਸੀਰੀਅਸਲੀ ਨਹੀਂ ਉਸ ਨੂੰ ਲਿਆ ਤੇ bahujan samaj party ਜੋ ਕਹਿੰਦੀ ਆ ਉਹ ਕਰਕੇ ਦਿਖਾਉਂਦੀ ਆ। ਜਿਸ ਤਰ੍ਹਾਂ ਕਿ ਯੂਪੀ ਦੇ ਵਿੱਚ ਭੈਣ ਜੀ ਨੇ 4 ਵਾਰੀ ਮੁੱਖ ਮੰਤਰੀ ਰਹਿੰਦੇ ਹੋਏ, ਭਾਵੇਂ ਉਹਨਾਂ ਨੂੰ 6-6 ਮਹੀਨੇ ਦਾ ਸਮਾਂ ਮਿਲਿਆ ਸੀਗਾ ਤੇ ਲਾਸਟ ਵਾਰੀ 4.5, ਤੇ ਉਹਨੇ ਉਹ ਕੰਮ ਕਰ ਦਿੱਤੇ ਜਿਹੜੇ ਕਿ ਉਸ ਸਮੇਂ ਦੀ ਕਾਂਗਰਸ ਸਰਕਾਰ ਨੇ 45 ਸਾਲਾਂ 'ਚ ਨਹੀਂ ਕੀਤੇ ਸੀਗੇ।
ਬਹੁਤ ਧੰਨਵਾਦ।
Jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।